ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਮਨ ਤਨ ਧਨ ਜਿਨ ਪ੍ਰਭ ਦੀਆ।
ਹਾਂਜੀ, ਇਸੇ ਤਰ੍ਹਾਂ ਨਖੇਰ ਕੇ ਪਦ ਪੜਨੇ ਹਨ। ਮਨ ਤਨ ਧਨ, ਮਨ ਤਨ ਧਨ ਇਉਂ ਨਹੀਂ ਬੋਲ ਦੇਣਾ। ਮਨ ਤਨ ਧਨ ਜੇਨ ਪ੍ਰਭ ਦੀਆ।
ਰਖਿਆ ਸਹਿਜ ਸਵਾਰ, ਸਰਬ ਕਲਾ ਕਰ ਥਾਪਿਆ, ਅੰਤਰ ਜੋਤ ਅਪਾਰ। ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ।
ਉਰਧਾਰ ਸੰਬੰਧਕ ਪਾਠ ਹੈ ਤੇ ਪ੍ਰਭ ਜਿਹੜਾ ਸ਼ਬਦ ਹੈ ਨਾ, ਇਹਨੂੰ ਬੱਬਾ ਨਹੀਂ ਬੋਲਣਾ, ਸ਼ੁੱਧ ਹੀ ਬੋਲਣਾ ਹੈ। ਪ੍ਰਭ ਭੱਬਾ ਉਚਾਰਨ ਕਰਨਾ।
ਸਦਾ ਸਦਾ ਪ੍ਰਭ ਸਿਮਰਿਐ, ਅੰਤਰ ਰਖ ਉਰ ਧਾਰ। ਮੇਰੇ ਮਨ ਹਰ ਬਿਨ ਅਵਰ ਨ ਕੋਇ। ਪ੍ਰਭ ਸਰਣਾਈ ਸਦਾ ਰਹੋ, ਦੂਖ ਨ ਵਿਆਪੈ ਕੋਇ।
ਇਹ ਜਿਸ ਤਰ੍ਹਾਂ ਰਹੋ ਉਚਾਰਨ ਕੀਤਾ ਨਾ ਔਂਕੜ ਦੇ ਨਾਲ, ਰਹੋ ਛੇਤੀ ਬੋਲਾਂਗੇ ਤਾਂ ਸ਼ੁੱਧ ਬੋਲਿਆ ਜਾਊ, ਜੇ ਕਹਿ ਦਾਂਗੇ ਰਹੋ ਤਾਂ ਹੋੜਾ ਬੋਲਿਆ ਜਾਊ। ਪ੍ਰਭ ਸਰਣਾਈ ਸਦਾ ਰਹੋ, ਦੁਖ ਨਾ ਵਿਆਪੈ ਕੋਈ, ਦੁਖ ਤੇ ਯਮਕ ਲੱਗ ਜੇ।
ਰਹਾਉ। ਰਤਨ ਪਦਾਰਥ ਮਾਨਕਾ, ਸੋਇਨਾ ਰੂਪਾ ਖਾਕ।
ਇਹ ਮਾਣਕਾ ਨਾਣਾ ਜਿਹੜਾ ਵਿੱਚ ਹੈ, ਸ਼ੁੱਧ ਉਚਾਰਨ ਕਰਨਾ ਹੈ। ਰਤਨ ਪਦਾਰਥ ਮਾਣਕਾ ਸੋਇਨਾ ਰੂਪਾ ਖਾਕ।
ਮਾਤ ਪਿਤਾ ਸੁਤ ਬੰਧਪਾ, ਕੂੜੇ ਸਭੇ ਸਾਕ। ਜਿਨ ਕੀਤਾ ਤਿਸਹਿ ਨ ਜਾਣਈ, ਮਨਮੁਖ ਪਾਸ ਨਾ ਪਾਕ।
ਹਾਂਜੀ, ਪਸ ਕਸ ਕੇ ਨਹੀਂ ਬੋਲਣਾ ਇਹਨੂੰ। ਮਨਮੁਖ ਪਾਸ ਨਾਪਾਕ, ਨਾਪਾਕ ਇਕੱਠਾ ਹੀ ਬੋਲਣਾ, ਪਾਸ ਪੋਲਾ ਬੋਲਣਾ।
ਅੰਤਰ ਬਾਹਰ ਰਵ ਰਹਿਆ, ਤਿਸ ਨੂੰ ਜਾਣੈ ਦੂਰ। ਤ੍ਰਿਸ਼ਨਾ ਲਾਗੀ ਰਚ ਰਹਿਆ, ਅੰਤਰ ਹਉਮੈ ਕੂਰ। ਭਗਤੀ ਨਾਮ ਵਿਹੂਣਿਆ, ਆਵਹਿ ਵੰਜਹਿ ਪੂਰ।
ਭਗਤੀ ਨਾਮ ਵਿਹੂਣਿਆ ਆਵਹਿ ਮੰਨਿਆ ਪੂਰ।
ਭਗਤੀ ਨਾਮ ਵਿਹੂਣਿਆ, ਆਵਹਿ ਵੰਜਹਿ ਪੂਰ। ਰਾਖ ਲੇਹੁ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਬਿਨ ਪ੍ਰਭ ਕੋਇ ਨ ਰਖਣਹਾਰ।
ਬੇਨ ਪ੍ਰਭ ਕੋਈ ਨਾ ਰਖਨ ਹਾਰ।
ਬਿਨ ਪ੍ਰਭ ਕੋਇ ਨ ਰਖਣਹਾਰ, ਮਹਾ ਬਿਕਟ ਜਾਮ ਭਇਆ। ਨਾਨਕ ਨਾਮ ਨ ਵਿਸਰੋ, ਕਰ ਆਪਣੀ ਹਰ ਮਇਆ।